ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਆਓ 20ਵਾਂ ਤੇ 21ਵਾਂ ਸਾਲ ਸਰਵਣ ਕਰੀਏ। ਇਹਦੇ ਵਿੱਚ ਬਾਬਾ ਜੀ ਨੇ ਕੀ ਸਮਝਾਇਆ ਇਨਸਾਨ ਨੂੰ। 20ਵਾਂ ਸਾਲ ਤੈਂ ਵਿੱਚ ਹੀ ਗਾਫਲੀ ਦੇ ਰੋੜ੍ਹ ਛੱਡਿਆ ਮੇਰਿਆ ਵੀਰ ਨਾ ਓਏ। ਨਾ ਤੈਂ ਸੋਚਿਆ ਇਸ ਜਹਾਨ ਉੱਤੇ ਕੋਈ ਰਹਿ ਗਿਆ ਪੀਰ ਫਕੀਰ ਨਾ ਓਏ। ਨਾ ਤੈਂ ਸੋਚਿਆ ਇਸ ਜਹਾਨ ਉੱਤੇ ਰਿਹਾ ਬਾਦਸ਼ਾਹ ਔਰ ਵਜ਼ੀਰ ਨਾ ਓਏ। ਨਾ ਤੈਂ ਸੋਚਿਆ ਮੂਰਤੀ ਛਿਪ ਜਾਣੀ, ਰਹਿਣਾ ਜੱਗ ਤੇ ਨਰਮ ਸਰੀਰ ਨਾ ਓਏ। ਨਾ ਤੈਂ ਸੋਚਿਆ ਦਿਲਾਂ ਨੂੰ ਮੋਹਣ ਵਾਲੀ, ਰਹਿਣੀ ਜੱਗ ਤੇ ਸਦਾ ਤਸਵੀਰ ਨਾ ਓਏ। ਨਾ ਤੈਂ ਸੋਚਿਆ ਸੇਜ ਜਹਾਨ ਉੱਤੇ ਸਦਾ ਪੀਵਣਾ ਠੰਡੜਾ ਨੀਰ ਨਾ ਓਏ। ਹੋ ਨਾ ਤੈਂ ਸੋਚਿਆ ਬੀਤਦੀ ਉਮਰ ਜਾਂਦੀ, ਨਾ ਤੈਂ ਸੋਚਿਆ ਬੀਤਦੀ ਉਮਰ ਜਾਂਦੀ, ਇਹਨਾਂ ਦਮਾਂ ਨੇ ਬੰਨ੍ਹਣੀ ਧੀਰ ਨਾ ਓਏ। ਨਾ ਤੈਂ ਸੋਚਿਆ ਅਸੀਂ ਪਰਾਹੁਣੇ ਹਾਂ, ਸਾਡਾ ਵਿੱਚ ਜਹਾਨ ਦੇ ਸੀਰ ਨਾ ਓਏ। ਨਾ ਤੈਂ ਸੋਚਿਆ ਇਤਨੇ ਜ਼ੁਲਮ ਕੀਤੇ, ਕਰਨੀ ਰੱਬ ਨੇ ਮਾਫ਼ ਤਕਸੀਰ ਨਾ ਓਏ। ਨਾ ਤੈਂ ਸੋਚਿਆ ਦੌਲਤਾਂ ਛੱਡ ਤੁਰਨਾ, ਜਾਣੀ ਅੰਤ ਨੂੰ ਨਾਲ ਜਗੀਰ ਨਾ ਓਏ। ਨਾ ਤੈਂ ਸੋਚ ਵਿਚਾਰ ਕੇ ਗੱਲ ਦੇਖੀ, ਕਦੇ ਟਲੇ ਤਕਦੀਰ ਦਾ ਤੀਰ ਨਾ ਓਏ। ਨਾ ਤੈਂ ਸੋਚ ਵਿਚਾਰ ਕੇ ਗੱਲ ਦੇਖੀ, ਕਦੇ ਟਲੇਗੀ ਹੱਕ ਤਦਬੀਰ ਨਾ ਓਏ। ਕਦੀ ਇਸ ਜਹਾਨ ਨੂੰ ਜਾਣ ਫਾਨੀ, ਪੈਰੋਂ ਤੋੜਿਆ ਹਿਰਸ ਜੰਜੀਰ ਨਾ ਓਏ। ਨਾ ਤੈਂ ਸੋਚਿਆ ਦੌਲਤਾਂ ਮਾਲ ਝੂਠੇ, ਰਹਿਣਾ ਜੱਗ ਤੇ ਸਦਾ ਅਮੀਰ ਨਾ ਓਏ। ਨਾ ਤੈਂ ਸੋਚਿਆ ਰਾਂਝਣਾ ਚਾਕ ਕਿੱਥੇ, ਸਦਾ ਰਹੀ ਜਹਾਨ ਤੇ ਹੀਰ ਨਾ ਓਏ। ਨਾ ਤੈਂ ਸੋਚਿਆ ਇਸ਼ਕ ਕਮਾਉਣ ਵਾਲਾ, ਰਹੇ ਜੱਗ ਤੇ ਬਦਰ ਮੁਨੀਰ ਨਾ ਓਏ। ਹੋ ਸਦਾ ਗਰਮ ਪਕਵਾਨ ਨਾ ਖਾਵਣੇ ਨੇ, ਸਦਾ ਗਰਮ ਪਕਵਾਨ ਨਾ ਖਾਵਣੇ ਨੇ, ਸਦਾ ਪਹਿਨਣੇ ਰੇਸ਼ਮੀ ਚੀਰ ਨਾ ਓਏ। ਤੇਜ਼ ਪੌਣ ਦੇ ਵਾਂਗਰਾਂ ਉਮਰ ਜਾਂਦੀ, ਪੰਛੀ ਦੇਸ ਨੂੰ ਮਿਲੇ ਪਰਗੀਰ ਨਾ ਓਏ। ਨਾ ਤੈਂ ਜਾਇ ਕੇ ਗੁਰੂ ਤੇ ਪੀਰ ਫੜਿਆ, ਦੱਸੀ ਕਿਸੇ ਨੇ ਗੈਰ ਨਜ਼ੀਰ ਨਾ ਓਏ। ਨਾ ਤੈਂ ਸੋਚਿਆ ਕੂਕਦਾ ਕਾਲ ਸਿਰ ਤੇ, ਮੈਥੋਂ ਜਾਵਣੀ ਲਾਂਭ ਤਕਦੀਰ ਨਾ ਓਏ। ਕੀਤਾ ਰੱਬ ਨੇ ਨੂਰ ਥੀਂ ਨੂਰ ਪੈਦਾ, ਗੰਦੀ ਦੁੱਧ ਤੋਂ ਗਈ ਤਸੀਰ ਨਾ ਓਏ। ਸਮਝ ਇੱਕ ਤੈਂ ਇੱਕ ਨੂੰ ਜਾਣਨਾ ਸੀ, ਮੇਟੀ ਦੂਈ ਦੀ ਦਿਲੋਂ ਲਕੀਰ ਨਾ ਓਏ। ਖਾਨੇ ਇਸ਼ਕ ਦੇ ਵਿੱਚ ਨਾ ਝਾਤ ਮਾਰੀ, ਹੋਇਆ ਕਦੇ ਤੂੰ ਰੌਸ਼ਨ ਜ਼ਮੀਰ ਨਾ ਓਏ। ਕੀਤਾ ਕਦੀ ਹਿਸਾਬ ਨੀ ਗੁਜ਼ਰ ਗਈ ਦਾ, ਅੱਗੇ ਸੋਚਿਆ ਵਕਤ ਅਖੀਰ ਨਾ ਓਏ। ਹੋ ਦਇਆ ਸਿੰਘ ਜਹਾਨ ਤੋਂ ਲੱਦ ਗਿਆਂ ਜੀ, ਦਇਆ ਸਿੰਘ ਜਹਾਨ ਤੋਂ ਲੱਦ ਗਿਆਂ ਦੀ, ਦੇਖੀ ਖੋਲ੍ਹ ਕੇ ਮਿਸਲ ਤਫਸੀਰ ਨਾ ਓਏ। 21 ਸਾਲ ਇਨਸਾਨ ਦੀ ਉਮਰ ਹੋਈ, ਸਿਰ ਤੇ ਹੁਸਨ ਸੁਲੱਖਣਾ ਆਉਣ ਲੱਗਾ। ਜਦੋਂ ਆਣ ਜਵਾਨ ਦੀ ਮੁੱਛ ਫੁੱਟੀ, ਉਸੇ ਵਕਤ ਸ਼ੌਕੀਨੀਆਂ ਲਾਉਣ ਲੱਗਾ। ਦਿਲੋਂ ਭੁੱਲਿਆ ਨਾਮ ਪਰਮਾਤਮਾ ਦਾ, ਨਾਲ ਖੁਸ਼ੀ ਦੇ ਕਾਫੀਆਂ ਗਾਉਣ ਲੱਗਾ। ਸੂਰਤ ਆਪਣੀ ਦੇਖਦਾ ਵਿੱਚ ਸ਼ੀਸ਼ੇ, ਸੁਰਮਾ ਖੂਬ ਸਵਾਰ ਕੇ ਪਾਉਣ ਲੱਗਾ। ਜਿਵੇਂ ਸਿਖਰ ਦੁਪਹਿਰ ਦੇ ਵਕਤ ਲੋਕੋ, ਸੂਰਜ ਆਪਣਾ ਤੇਜ ਵਿਖਾਉਣ ਲੱਗਾ। ਹੋ ਬੂਟਾ ਅੰਬ ਦਾ ਜਿਸ ਤਰ੍ਹਾਂ ਫਲਣ ਵੇਲੇ, ਬੂਟਾ ਅੰਬ ਦਾ ਜਿਸ ਤਰ੍ਹਾਂ ਫਲਣ ਵੇਲੇ, ਮੌਸਮ ਚੇਤ ਦੇ ਰੰਗ ਵਟਾਉਣ ਲੱਗਾ। ਵੇਲਾ ਨਹੀਂ ਜੇ ਯਾਦ ਮਰ ਜਾਵਣੇ ਦਾ, ਜਾਨੀ ਸੁੱਚੀਆਂ ਜਾਕਟਾਂ ਪਾਉਣ ਲੱਗਾ। ਦਾਰੂ ਕੰਜਰੀ ਮਾਸ ਸ਼ਰਾਬ ਪੀਵੇਂ, ਖੱਟੀ ਬਾਪ ਦੀ ਮਰਦ ਲੁਟਾਉਣ ਲੱਗਾ। ਬਲੀ ਕਾਮ ਬਲਕਾਰ ਦੇ ਵਿੱਚ ਆਇਆ, ਕੋਠੇ ਮੁਲਕ ਜਹਾਨ ਦੇ ਢਾਉਣ ਲੱਗਾ। ਚਿੱਟੇ ਕੱਪੜੇ ਥਾਨ ਪਸੰਦ ਨਹੀਂ, ਦੁੱਧ ਕਾਸ਼ਣੀ ਰੰਗ ਰੰਗਾਉਣ ਲੱਗਾ।
ਚਾਰ ਰੋਜ਼ ਹੈ ਚਾਮ ਤੇ ਦਾਮ ਲੋਕੋ, ਹੇਮੂ ਬਾਣੀਏ ਵਾਂਗ ਚਲਾਉਣ ਲੱਗਾ। ਹੋ ਚਾਰ ਰੋਜ਼ ਹੈ ਚਾਮ ਦੇ ਦਾਮ ਲੋਕੋ, ਹੇਮੂ ਬਾਣੀਏ ਵਾਂਗ ਚਲਾਉਣ ਲੱਗਾ। ਨਹੀਂ ਯਾਦ ਅਖੀਰ ਨੂੰ ਕਫਨ ਮਿਲਸੀ, ਬਾਣੇ ਕੰਜਰੀ ਵਾਂਗ ਲਗਾਉਣ ਲੱਗਾ। ਵਿੱਚ ਆਣ ਕੇ ਖੁਦੀ ਹੰਕਾਰ ਵੜਿਆ, ਹੱਥੀਂ ਪਕੜ ਕੇ ਡਾਂਗ ਡਰਾਉਣ ਲੱਗਾ। ਦਿਲ ਦੇ ਵਿੱਚ ਕਰੋਧ ਨੇ ਵਾਸ ਕੀਤਾ, ਮਾੜਾ ਦੇਖ ਗਰੀਬਾਂ ਨੂੰ ਢਾਉਣ ਲੱਗਾ। ਤਾਕਤ ਨਹੀਂ ਸਮਝਾਵਦੀ ਵਿੱਚ ਜਾਮੇ, ਤਾਕਤ ਨਹੀਂ ਸਮਾਵਦੀ ਵਿੱਚ ਜਾਮੇ, ਮੁਦਗਰ ਜ਼ੋਰ ਦੇ ਨਾਲ ਉਠਾਉਣ ਲੱਗਾ। ਕਰਕੇ ਰੋਜ਼ ਬਦਫੈਲੀਆਂ ਜ਼ਰਦਗਾਜੀ, ਦੌਲਤ ਖਾਕ ਦੇ ਵਾਂਗ ਲੁਟਾਉਣ ਲੱਗਾ। ਨਹੀਂ ਕਿਸੇ ਦੀ ਚਾਲ ਪਸੰਦ ਕਰਦਾ, ਨਾਲ ਮੜਕਦੇ ਕਦਮ ਟਿਕਾਉਣ ਲੱਗਾ। ਦਿਲੋਂ ਭੁੱਲਿਆ ਖੌਫ ਪਰਮਾਤਮਾ ਦਾ, ਨੂੰਹਾਂ ਬੇਟੀਆਂ ਦੇਖ ਤਕਾਉਣ ਲੱਗਾ। ਹੋ ਮਾਰ ਮਾਰ ਕੇ ਚੋਰੀਆਂ ਧਾੜਿਆਂ ਨੂੰ, ਮਾਰ ਮਾਰ ਕੇ ਚੋਰੀਆਂ ਧਾੜਿਆਂ ਨੂੰ, ਦੇਖੋ ਸੂਰਮਾ ਮਰਦ ਕਹਾਉਣ ਲੱਗਾ। ਨੇਕ ਚੱਲਣੀਆਂ ਛੱਡ ਬਦ ਚੱਲਣ ਹੋਇਆ, ਮਾਂ ਬਾਪ ਨੂੰ ਰੋਜ਼ ਸਤਾਉਣ ਲੱਗਾ। ਦੇਖੋ ਆਣ ਸ਼ਿਕਾਰ ਦਾ ਸ਼ੌਕ ਲੱਗਾ, ਪਾਪੀ ਜੰਗਲੀ ਜੀਵ ਦਿਖਾਉਣ ਲੱਗਾ। ਬੱਧਾ ਘੁੱਟ ਕੇ ਲੱਕ ਬਦਫੈਲੀਆਂ ਤੇ, ਵੱਡਾ ਬਾਪ ਦਾ ਨਾਮ ਕਰਾਉਣ ਲੱਗਾ। ਕੰਮਾਂ ਖੋਟਿਆਂ ਵਿੱਚ ਗਲਤਾਨ ਹੋ ਕੇ, ਸੱਚੇ ਰੱਬ ਨੂੰ ਦਿਲੋਂ ਭੁਲਾਉਣ ਲੱਗਾ। ਐਬਾਂ ਵਿੱਚ ਗਵਾਏ ਕੇ ਯੁਵਾ ਅਵਸਥਾ, ਬੁੱਢਾ ਹੋਏ ਕੇ ਫੇਰ ਪਛਤਾਉਣ ਲੱਗਾ। ਹੋ ਦਇਆ ਸਿੰਘ ਅਠੋਤਰੀ ਪਕੜ ਮਾਲਾਂ, ਦਇਆ ਸਿੰਘ ਅਠੋਤਰੀ ਪਕੜ ਮਾਲਾਂ, ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ।